ਇੱਕ ਵੱਡੀ ਖਬਰ ਤੋਂ S G P C ਦਾ ਆਫੀਸ਼ੀਅਲ YouTube channel suspend ਕਰਨ ਦੀ ਨਿਖੇਧੀ ਕੀਤੀ ਗਈ ਹੈ। S G P C ਪ੍ਰਧਾਨ ਦੱਸਦੇ ਕਿ Harjinder Singh Dhami ਨੇ ਕਾਰਵਾਈ ਦੀ ਨਿਖੇਧੀ ਕੀਤੀ ਹੈ ਔਰ ਸ਼ਹੀਦੀ ਸ਼ਤਾਬਦੀ ਸਮਾਗਮਾਂ ਦਾ ਉਹਨਾਂ ਨੇ ਹਵਾਲਾ ਦਿੱਤਾ ਕਿ ਇਸ ਦੇ ਵਿਚਾਲੇ ਅਜਿਹੀ ਹਰਕਤ ਜਿਹੜੀ ਹੈ ਉਹ ਨਹੀਂ ਹੋਣੀ ਚਾਹੀਦੀ ਸੀ। ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ Giani Raghbir Singh ਨੇ ਵੀ ਇਸ ਦੀ ਨਿੰਦਾ ਕੀਤੀ ਹੈ। YouTube ਦੇ ਜ਼ਰੀਏ ਲੱਖਾਂ ਹੀ ਸੰਗਤਾਂ ਘਰ ਬੈਠਿਆਂ ਦਰਸ਼ਨ ਕਰ ਲੈਂਦੀਆਂ ਸਨ ਔਰ ਸ਼ਹੀਦੀ ਸ਼ਤਾਬਦੀ ਸਮਾਗਮਾਂ ਦੇ ਵਿਚਾਲੇ ਚੈਨਲ ਨੂੰ ਸਸਪੈਂਡ ਕਰਨਾ ਮੰਦਭਾਗਾ ਹੈ। ਦਰਅਸਲ YouTube ਨੇ ਦੱਸਿਆ ਕਿ ਇੱਕ ਹਫ਼ਤੇ ਦੇ ਲਈ S G P C ਦਾ ਆਫੀਸ਼ੀਅਲ ਚੈਨਲ ਜਿਹੜਾ ਸਸਪੈਂਡ ਕਰ ਦਿੱਤਾ ਹੈ। ਗਾਈਡਲਾਈਨਸ ਦੀ ਉਲੰਘਣਾ ਕਰਕੇ YouTube ਨੇ ਐਕਸ਼ਨ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਚੈਨਲ ਤੇ ਅਪਲੋਡ ਇੱਕ ਵੀਡੀਓ 'ਚ ਉੱਨੀ ਸੌ ਚੁਰਾਸੀ ਕਤਲੇਆਮ ਅਤੇ ਇੰਦਰਾ ਗਾਂਧੀ ਦੇ ਕਤਲ ਦੇ ਨਾਲ ਸੰਬੰਧਿਤ ਕਈਆਂ ਗੱਲਾਂ ਤੇ YouTube ਨੇ ਇਤਰਾਜ਼ ਜਤਾਇਆ ਹੈ। ਤਾਂ ਚੈਨਲ ਸਸਪੈਂਡ ਹੋਣ ਦਾ ਮਤਲਬ ਹੈ ਕਿ ਇੱਕ ਹਫ਼ਤੇ ਤੱਕ ਇਸ ਤੇ ਕੋਈ ਵੀ ਤਰ੍ਹਾਂ ਦਾ ਕੰਟੈਂਟ ਅਪਲੋਡ ਨਹੀਂ ਕੀਤਾ ਜਾ ਸਕੇਗਾ ਅਤੇ ਨਾ ਹੀ ਲਾਈਵ ਸਟ੍ਰੀਮਿੰਗ ਹੋ ਸਕੇਗੀ। ਤਾਂ S G P C ਦੇ ਚੈਨਲ ਦਾ ਨਾਂ S G P C Shri Amritsar ਹੈ। ਇਸ ਤੇ ਰੋਜ਼ਾਨਾ ਦਰਬਾਰ ਸਾਹਿਬ ਗੁਰਬਾਣੀ ਦੇ ਲਾਈਵ ਸਟ੍ਰੀਮਿੰਗ ਕੀਤੀ ਜਾਂਦੀ ਹੈ ਔਰ ਜੋ ਰੁਕ ਗਈ ਗਈ ਹੈ ਤਾਂ ਹੁਣ ਸੰਗਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਂ ਵਾਲੇ ਚੈਨਲ ਤੇ ਗੁਰਬਾਣੀ ਪ੍ਰਸਾਰਣ ਜਿਹੜੇ ਨੇ ਉਹ ਵੇਖ ਸਕਦੇ ਨੇ, ਯਾਨੀ ਕਿ ਇੱਕ ਹੋਰ ਆਪਸ਼ਨ ਜਿਹੜਾ ਹੈ ਉਸ ਤੇ ਦੇਖਿਆ ਜ਼ਰੂਰ ਜਾ ਸਕਦਾ ਹੈ। ਪਰ ਜੋ ਐਕਸ਼ਨ ਲਿਆ ਗਿਆ ਹੈ, ਜੋ YouTube ਨੇ ਐਕਸ਼ਨ ਲਿਆ ਹੈ, ਉਸ ਦੀ ਨਿਖੇਧੀ ਕੀਤੀ ਗਈ ਹੈ ਔਰ ਇਹ ਕਿਹਾ ਜਾ ਰਿਹਾ ਹੈ ਕਿ ਖਾਸ ਤੌਰ ਤੇ ਸ਼ਹੀਦੀ ਸ਼ਤਾਬਦੀ ਹੈ, ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਆ ਰਿਹਾ ਹੈ, ਇਸ ਦੇ ਸੰਦਰਭ ਦੇ ਵਿੱਚ ਸੰਗਤਾਂ ਘਰ ਬੈਠੇ ਦਰਸ਼ਨ ਦਿਦਾਰੇ ਕਰਦੀਆਂ, ਪਰ ਅਜਿਹਾ ਹੁਣ ਨਹੀਂ ਹੋ ਸਕੇਗਾ।
ਇਹ ਟਾਈਮ ਜਿਹੜਾ ਮੇਰਾ ਖਿਆਲ ਰੱਖਿਆ ਇਹਨਾਂ ਨੇ, ਇਹ ਟਾਈਮ ਇਸ ਬਹੁਤ ਮੰਨ ਲਓ ਮੈਂ ਇਸ ਗੱਲ ਦੀ ਭਰਪੂਰ
ਠੀਕ ਹੈ, ਵਨ ਵੀਕ ਦਾ ਰੱਖਿਆ ਜੀ।
ਬੋਲੇ ਸੋ ਸਤਿਕਾਰਯੋਗ
ਨਿੰਦਾ ਵੀ ਕਰਦਾ ਤੇ ਚਲੋ ਜੇ ਕੋਈ
ਠੀਕ ਹੈ।
ਸ੍ਰੀ ਦਰਬਾਰ ਸਾਹਿਬ ਜੀ ਦੇ ਹਰਿਮੰਦਰ ਸਾਹਿਬ ਦੇ
ਗਾਈਡਲਾਈਨਸ ਵੀ ਹੈਗੀਆਂ, ਕਈ ਵਾਰੀ ਹੋ ਜਾਂਦੀਆਂ,
ਹੂੰ
ਹੈੱਡ ਗ੍ਰੰਥੀ।
ਪਰ ਇਹ ਜਿਹੜਾ ਫੈਸਲਾ ਆ ਮੈਂ ਸਮਝਦਾ ਸ਼ਤਾਬਦੀ ਦੇ ਸਮਾਗਮ ਚੱਲ ਰਹੇ ਆ ਤੇ ਇਹਨਾਂ ਇਹ ਸਮੇਂ ਦੇ ਵਿੱਚ ਜਿਹੜਾ ਆ ਇਹੋ ਜਿਹੀ ਘਿਨਾਉਣੀ ਹਰਕਤ ਨਹੀਂ ਸੀ ਕਰਨੀ।
ਹੂੰ ਨਹੀਂ ਕਰਨੀ ਚਾਹੀਦੀ। ਬਿਲਕੁਲ।
ਬਲਦੇਵ ਸਿੰਘ ਜੀ ਸ਼ਹੀਦੀ ਬਾਗ ਵਾਲੇ,
ਸ਼ਤਾਬਦੀਆਂ ਚੱਲ ਰਹੀਆਂ ਨੇ, YouTube channel ਬੰਦ ਹੋ ਗਿਆ ਜੀ।
ਅ, ਦੇਖੋ, ਮੈਨੂੰ ਉਹਦੇ ਕਾਰਨਾਂ ਦਾ ਪਤਾ ਨਹੀਂ ਹੈ ਕਿ ਕਿਸ ਕਾਰਨ ਕਰਕੇ ਉਹ ਕੀਤਾ ਗਿਆ, ਲੇਕਿਨ YouTube channel ਜਿਹੜਾ ਉਹ ਅ, ਚੱਲਣਾ ਚਾਹੀਦਾ, ਕਿਉਂਕਿ ਬੜੇ ਵੱਡੇ ਯਤਨ ਕਰਕੇ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਇਹ ਚੈਨਲ ਹੈ ਇਹ ਚਲਾਇਆ ਗਿਆ ਸੀ।
ਧੰਨ ਬਾਬਾ ਬਿਧੀ ਚੰਦ ਸਾਹਿਬ, ਸੰਤ ਮਹਾਂਪੁਰਖ ਬਾਬਾ ਅਵਤਾਰ ਸਿੰਘ ਜੀ, ਛਿਆਨਵੇਂ ਕਰੋੜੀ ਮਹਾਂਪੁਰਖ ਬਾਬਾ ਬਲਵੀਰ ਸਿੰਘ ਜੀ, ਸਮੂਹ ਜਥੇਬੰਦੀਆਂ ਵੱਲੋਂ ਹੋਰ ਪ੍ਰਧਾਨ ਸਾਹਿਬ ਹੈੱਡ ਗ੍ਰੰਥੀ Giani Raghbir Singh ਜੀ, ਸਮੁੱਚੀਆਂ ਸੰਗਤਾਂ ਸਾਰਿਆਂ ਵੱਲੋਂ ਦਿੱਲੀ ਦੀਆਂ ਸੰਗਤਾਂ ਨੂੰ ਜੀ ਆਇਆਂ, ਜੀ ਆਇਆਂ।
ਉਸ ਚੈਨਲ ਨੂੰ ਬੰਦ ਕਰਨਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇੱਕ ਇਹ ਕਹਿ ਲਓ ਕਿ ਬਹੁਤ ਵੱਡੀ ਨਿਖੇਧੀ ਅਸੀਂ ਇਹਦੀ ਕਰਦੇ ਹਾਂ, ਕਿਉਂਕਿ ਸਮੁੱਚੇ ਸੰਸਾਰ ਭਰ ਵਿੱਚ ਵਸਦੇ ਹੋਏ ਲੋਕ, ਜਾਂ ਕੋਈ ਸੜਕ ਤੇ ਜਾਂਦਾ ਹੈ, ਕੋਈ ਘਰ ਵਿੱਚ ਬੈਠਾ ਹੈ, ਕੋਈ ਦੁਕਾਨ ਵਿੱਚ ਬੈਠਾ ਹੈ, YouTube channel ਦੇ ਰਾਹੀਂ ਸੰਗਤ ਜਿਹੜੀ ਹੈ ਉਹ ਦਰਸ਼ਨ ਦਿਦਾਰੇ ਕਰਦੀ ਸੀ, ਕੀਰਤਨ ਸਰਵਣ ਕਰਦੀ ਸੀ, ਪਾਠ ਸਰਵਣ ਕਰਦੀ ਸੀ।
ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਇਹਨਾਂ ਦਾ ਹੀ ਰੋਮ ਰੋਮ ਕਰਕੇ ਧੰਨਵਾਦੀ ਹਾਂ, ਕਿਉਂਕਿ ਜੀਕੇ ਸਾਹਿਬ ਹੋਣਾ ਨੇ ਆਪ ਨੂੰ ਵਿਸਤਾਰ ਦੇ ਨਾਲ ਦੱਸ ਦਿੱਤਾ ਹੈ।
ਉਹਨੂੰ ਬੰਦ ਕਰਨ ਦੀ ਅਸੀਂ ਨਿਖੇਧੀ ਕਰਦੇ ਹਾਂ।
ਤਾਂ ਇਹ ਨਿਖੇਧੀ ਕੀਤੀ ਗਈ ਹੈ ਔਰ ਗੁਰਚਰਨ ਸਿੰਘ ਗਰੇਵਾਲ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ, S G P C ਮੈਂਬਰ। ਗਰੇਵਾਲ ਸਾਹਿਬ, ਇੱਕ ਐਕਸ਼ਨ ਲਿਆ ਹੈ YouTube ਨੇ, ਇੱਕ ਹਫ਼ਤੇ ਦੇ ਲਈ ਚੈਨਲ ਨਜ਼ਰ ਨਹੀਂ ਆਏਗਾ ਤਾਂ ਗੁਰਬਾਣੀ ਪ੍ਰਸਾਰਣ ਵੀ ਨਹੀਂ ਹੋਏਗਾ। ਆ ਕੁਝ ਉਲੰਘਣਾ ਹੋਈ ਹੈ ਔਰ ਇਹ ਵੀ ਤੁਹਾਡੇ ਤੋਂ ਜਾਨਣਾ ਚਾਹਾਂਗੇ, ਜਿੱਥੇ ਇੱਕ ਪਾਸੇ ਨਿਖੇਧੀ ਕੀਤੀ ਜਾ ਰਹੀ ਹੈ ਕਿ ਐਕਸ਼ਨ ਨਹੀਂ ਹੋਣਾ ਚਾਹੀਦਾ ਸੀ, ਦੂਜੇ ਪਾਸੇ ਕਿਸ ਪਾਸੋਂ ਇਹ ਅਣਗਹਿਲੀ ਹੋਈ ਹੈ, ਉਲੰਘਣਾ ਹੋਈ ਹੈ, ਇਹ ਵੀ ਤੁਹਾਡੇ ਨੋਟਿਸ ਦੇ ਵਿੱਚ ਹੋਏਗਾ?
ਦੇਖੋ ਜੀ, ਅਸੀਂ ਇਹਨੂੰ ਨਾ ਉਲੰਘਣਾ ਕਵਾਂਗੇ ਤੇ ਨਾ ਅਣਗਹਿਲੀ ਕਵਾਂਗੇ।
ਹੂੰ
ਸ਼ਹੀਦ ਜਿਹੜੇ ਆ ਉਹ ਸਾਡਾ ਮਾਣ ਨੇ, ਸਾਡਾ ਇਤਿਹਾਸ ਨੇ, ਉਹਨਾਂ ਦੀ ਗੱਲ ਕਰਨੀ ਸਾਡਾ ਹੱਕ ਵੀ ਆ ਤੇ ਸਾਡਾ ਫਰਜ਼ ਵੀ ਆ। ਖਾਸ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਕੌਮ ਦੇ ਜਿਹੜੇ ਸ਼ਹੀਦ ਨੇ, ਯੋਧੇ ਨੇ, ਉਹਨਾਂ ਨੂੰ ਯਾਦ ਕਰਦੀ ਆ ਤੇ ਕਰਦੀ ਰਹੇਗੀ, ਇਹ ਗੱਲ ਵੀ ਕਲੀਅਰ ਆ। ਸੋ ਇਹ ਗੱਲ ਠੀਕ ਆ ਕਿ ਇਹ ਮਾਧਿਅਮ ਸਾਡੇ ਕੋਲ ਬਹੁਤ ਅੱਛਾ ਵਾ, ਜਿਹਦੇ ਨਾਲ ਅਸੀਂ ਦੁਨੀਆ ਦੇ ਵੱਖ-ਵੱਖ ਕੋਨਿਆਂ ਵਿੱਚ ਜਾਂਦੇ ਹਾਂ। ਤੁਹਾਡੀ ਜਾਣਕਾਰੀ 'ਚ ਇੱਕ ਵੀ ਦੱਸ ਦਈਏ ਕਿ ਸ਼੍ਰੋਮਣੀ ਕਮੇਟੀ ਦਾ ਜਿਹੜਾ ਜਿਹੜਾ ਇਹ ਚੈਨਲ ਆ, ਇਹ ਚੈਨਲ ਮੰਨ ਲਓ ਲੱਖਾਂ ਸਬਸਕ੍ਰਾਈਬਰ ਨੇ ਇਹਦੇ, ਪਰ ਅਸੀਂ ਇਹਨੂੰ ਅਸੀਂ ਇਹਨੂੰ ਮੋਨੋਟਾਈਜ਼ ਨਹੀਂ ਕੀਤਾ ਕਿਉਂਕਿ ਅਸੀਂ ਇਹਨੂੰ ਵਪਾਰ ਲਈ ਨਹੀਂ ਮੰਨ ਨਹੀਂ ਰੱਖਦੇ, ਕਿਉਂਕਿ ਜਦੋਂ ਮੋਨੋਟਾਈਜ਼ ਹੋਏਗਾ ਇਹ 'ਚ ਐਡਸ ਆਉਣਗੀਆਂ, ਕਿਸ ਤਰ੍ਹਾਂ ਦੀਆਂ ਆਉਣਗੀਆਂ, ਕਿਵੇਂ ਆਉਣਗੀਆਂ, ਬਿਲਕੁਲ ਅਸੀਂ ਇਸ ਗੱਲ ਤੋਂ ਆਪਣੇ ਆਪ ਨੂੰ ਦੂਰ ਰੱਖਿਆ ਤਾਂ ਕਿ ਨਿਰਵਿਘਨ ਜਿਹੜੀ ਗੁਰਬਾਣੀ ਦਾ ਪ੍ਰਸਾਰਣ ਆ ਉਹ ਜਾਰੀ ਰਹੇ। ਇਹ ਤੁਹਾਡੀ ਜਾਣਕਾਰੀ ਲਈ ਦੱਸ ਰਹੇ ਹਾਂ। ਦੂਜੀ ਗੱਲ, ਕਿਉਂਕਿ ਇਕੱਤੀ ਜਿਹੜਾ ਅਕਤੂਬਰ ਸੀ ਉਸ ਦਿਨ ਜਿਹੜੇ ਸ਼ਹੀਦ ਆਪਣਾ ਬੇਅੰਤ ਸਿੰਘ ਤੇ ਸਤਵੰਤ ਸਿੰਘ ਜੀ, ਜਿਨ੍ਹਾਂ ਨੇ ਇਤਿਹਾਸ ਨੂੰ ਦੁਹਰਾਇਆ ਤੇ ਆਪਣੀ ਫਰਜ਼ ਨਿਭਾਇਆ ਉਹਨਾਂ ਨੇ, ਉਸ ਦੀ ਗੱਲ ਜੇ ਅਸੀਂ ਨਹੀਂ ਕਰਾਂਗੇ, ਸ਼੍ਰੋਮਣੀ ਕਮੇਟੀ ਨਹੀਂ ਕਰੇਗੀ, ਆਪਣੀ ਸਟੇਜ ਤੋਂ ਨਹੀਂ ਕਰੇਗੀ, ਤੇ ਫਿਰ ਹੋਰ ਕੌਣ ਕਰੇਗਾ?
ਹੂੰ
ਸੋ ਉਹ ਗੱਲ ਅਸੀਂ ਕਰਦੇ ਰਵਾਂਗੇ। ਇਹ ਗੱਲ ਨਹੀਂ ਹੈਗੀ, ਪਰ ਇਹ ਕੋਈ ਸਾਡੀ ਧਮਕੀ ਵੀ ਨਹੀਂ ਗੀ ਤੇ ਨਾ ਸਾਡੀ ਕੋਈ ਧੌਂਸ ਆ। ਇਹ ਸਾਡਾ ਫਰਜ਼ ਆ, ਡਿਊਟੀ ਆ, ਇਹ ਅਸੀਂ ਕਰਨੀ ਕਰਨੀ ਆ। ਹਰ ਸਿੱਖ ਦਾ ਆਪਣੇ ਆਪ ਦੇ ਵਿੱਚ ਫਰਜ਼ ਆ। ਹੁਣ ਕੀ ਆ ਵੀ ਅਸੀਂ ਇਹ ਸਮਝਦੇ ਹਾਂ ਕਿ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਇੱਕ ਹਫ਼ਤੇ ਲਈ ਸਾਨੂੰ ਇਹਨੂੰ ਰੋਕ ਦਿੱਤਾ ਗਿਆ, ਅਸੀਂ ਇਹ ਸਮਝਦੇ ਹਾਂ ਕਿ ਸਾਡੇ ਦੇਸ਼ ਦੀ ਸਰਕਾਰ ਨੂੰ ਜਿਹੜੀ ਸਾਡੀ ਇਹ ਆਜ਼ਾਦੀ ਆ, ਇਸ ਸ਼ਹੀਦਾਂ ਨੂੰ ਯਾਦ ਕਰਨ ਨਾਲ ਕਿਸੇ ਧਾਰਮਿਕ ਫਿਰਕੂ, ਕੋਈ ਦੰਗੇ ਫਸਾਦ, ਕੋਈ ਕਿਸੇ ਧਰਮ ਦੀ ਤੋਹੀਨ ਕੁਛ ਨਹੀਂ ਹੋ ਰਹੀ।
ਹੂੰ
ਜੋ ਇਤਿਹਾਸ ਦੇ ਵਿੱਚ ਵਾਪਰਿਆ ਵਾ ਉਸ ਦੀ ਅਸੀਂ ਗੱਲ ਕਰਦੇ ਹਾਂ, ਉਸ ਦੀ ਗੱਲ ਬਹੁਤ ਸਾਰੇ ਪੱਖਾਂ ਤੋਂ ਹੋ ਰਹੀ ਹੈ, ਬਹੁਤ ਸਾਰੇ ਉਹ ਤੋਂ ਕਹਿੰਦੇ ਨੇ ਚੈਨਲ ਤੋਂ ਮੰਨ ਲਓ ਮਾਧਿਅਮ ਤੋਂ ਹੋ ਰਹੀ ਆ।
ਹੂੰ
ਸੋ ਇਸ ਕਰਕੇ ਜਿਹੜਾ ਕੋਈ ਸਰਕਾਰ ਨੇ ਇੰਸਟਰਕਸ਼ਨ ਦਿੱਤੀ ਹੋਣੀ ਆ ਕੀ ਨੇ YouTube ਨੂੰ ਕਿ ਇਸ ਤਰ੍ਹਾਂ ਦੀ ਗੱਲ ਹੋਊਗੀ ਆ, ਕੰਟੈਂਟ ਆਊਗਾ ਨਹੀਂ ਆਊਗਾ, ਮੈਨੂੰ ਲੱਗਦਾ ਵੀ ਇਸ ਤਰ੍ਹਾਂ ਦੀ ਗੱਲ ਕਰਨ ਦੇ ਨਾਲ ਜਿਹੜਾ ਸਿੱਖ ਆਵਾਮ ਆ ਉਹ ਕਾਫੀ ਹਤਾਹਤ ਆ, ਕਾਫੀ ਅਫਸੋਸਨਾਕ ਆ, ਤੇ ਇਹ ਇਸ ਇਸ ਨੂੰ ਸਾਨੂੰ ਸਰਕਾਰ ਨੂੰ ਸਮਝਣਾ ਚਾਹੀਦਾ। ਅਸੀਂ ਸਰਕਾਰ ਤੱਕ ਵੀ ਇਸ ਗੱਲ ਦੀ ਗੱਲ ਪਹੁੰਚਾ ਰਹੇ ਹਾਂ ਕਿਉਂਕਿ ਪਹਿਲੀ ਵਾਰ ਇਸ ਤਰ੍ਹਾਂ ਦਾ ਸਾਡਾ ਜਿਹੜਾ ਵਰਤਾਰਾ ਵਾਪਰਿਆ ਵਾ।
ਜੀ
ਸੋ ਦੂਜੀ ਗੱਲ ਇਹ ਹੈ ਕਿ ਮੈਂ ਦੇਖ ਰਿਹਾ ਕਿ ਇਹ ਜਿਹੜਾ ਦੇਸ਼ ਹੈ, ਇਸ ਦੇਸ਼ ਦੇ ਅੰਦਰ ਭਾਵੇਂ ਕਿ ਮੈਂ ਮਹਾਤਮਾ ਗਾਂਧੀ ਨੂੰ ਇਹ ਸਮਝਦਾ ਕਿ ਉਹ ਸਿੱਖਾਂ ਦਾ ਦੇ ਨਾਲ ਵਿਸ਼ਵਾਸਘਾਤ ਕਰਨ ਵਾਲਾ ਬੰਦਾ ਵਾ, ਮੈਂ ਤਾਂ ਉਹਨੂੰ ਕੋਈ ਮਹਾਨ ਨਹੀਂ ਦਿੰਦਾ, ਪਰ ਇਹ ਦੇਸ਼ ਜਿਹੜਾ ਵਾ ਉਹਨੂੰ ਬਾਪੂ ਗਾਂਧੀ ਕਹਿ ਕੇ ਕਹਿੰਦਾ। ਪਰ ਇਸੇ ਦੇਸ਼ ਦੇ ਅੰਦਰ ਸਾਰੇ ਥਾਵਾਂ ਦੇ ਉੱਤੇ ਬਹੁਤ ਸਾਰਾ ਇਸ ਤਰ੍ਹਾਂ ਦਾ ਜਿਹੜਾ ਕੰਮ ਕੀਤਾ ਜਾਂਦਾ ਕਿ ਜਿਹੜਾ ਨਥੂ ਰਾਮ ਗੋਡਸੇ ਜੀ ਨੇ ਮਹਾਤਮਾ ਗਾਂਧੀ ਨੂੰ ਮਾਰਿਆ, ਜਿਹਦੀ ਸਮਾਧ ਤੇ ਜਦੋਂ ਵੀ ਕੋਈ ਜਿੱਤਦਾ ਬਣਦਾ ਪ੍ਰਧਾਨ ਮੰਤਰੀ ਬਣਦਾ ਉਹਦੀ ਸਮਾਧ ਤੇ ਮੱਥਾ ਟੇਕਦੇ ਆ, ਉਹਦੀ ਵੀ ਇੱਥੇ ਕੀ ਨਾ ਗੱਲ ਕੀਤੀ ਜਾਂਦੀ ਆ, ਉਹਦੀ ਯਾਦ ਮਨਾਈ ਜਾਂਦੀ ਆ, ਉਹਦੀ ਜੈ ਜੈਕਾਰ ਕੀਤੀ ਜਾਂਦੀ ਆ। ਮਤਲਬ ਅਸੀਂ ਕਹਿੰਦੇ ਆ ਵੀ ਸਾਡੇ ਜਿਹੜੇ ਸ਼ਹੀਦ ਨੇ ਉਹਨਾਂ ਦੀ ਗੱਲ ਕਰਨ ਲੱਗਿਆਂ ਸਾਡੇ ਲਈ ਕਿਸੇ ਤਰ੍ਹਾਂ ਦੀ ਕੋਈ ਬੈਨ ਨਹੀਂ ਹੋਣਾ ਚਾਹੀਦਾ।
ਹੂੰ
ਇਹ ਸਾਡੀ ਇੱਕ ਇੱਕ ਨਾਗਰਿਕ ਦੀ ਆਜ਼ਾਦੀ ਆ, ਜਿਹੜੀ ਡੈਮੋਕ੍ਰੇਸੀ ਦੇ ਤੌਰ ਤੇ ਸਾਨੂੰ ਆਜ਼ਾਦੀ ਮਿਲਦੀ ਆ।
ਸਾਡੇ ਇਸ ਗੱਲ ਕਰਨ ਨਾਲ ਕਿਸੇ ਤਰ੍ਹਾਂ ਦੀ ਕੋਈ ਭੜਕਾਹਟ ਹੈ ਜਾਂ ਕੋਈ ਕੋਈ ਫਸਾਦ ਨੇ ਜਾਂ ਕਿਸੇ ਦੀ ਧਾਰਮਿਕ ਆਸਥਾ ਨੂੰ ਤੋਹੀਨ ਹੈ, ਇਹ ਗੱਲ ਨਹੀਂ ਹੈਗੀ।
ਠੀਕ।
ਸੋ ਜਿਹੜੀ ਜਿਹੜਾ ਸਾਡਾ ਜਿਹੜਾ ਵਿਰਸਾ, ਉਹਨੂੰ ਅਸੀਂ, ਸਾਡਾ ਇਤਿਹਾਸ ਆ, ਉਹਨੂੰ ਅਸੀਂ ਗਾਵਾਂਗੇ, ਉਹਨੂੰ ਅਸੀਂ ਸੁਣਾਵਾਂਗੇ ਤੇ ਸਾਡਾ ਹੱਕ ਹੈ।
ਹੂੰ
ਸੋ ਇਸ ਕਰਕੇ ਸਰਕਾਰ ਨੂੰ ਇਹੋ ਜਿਹੀ ਗੱਲ ਤੋਂ ਚੇਤੰਨ ਰਹਿਣਾ ਚਾਹੀਦਾ, ਕਿਉਂਕਿ ਜਿਹਦੇ ਨਾਲ ਤੁਹਾਡੇ ਮਤਲਬ ਧਾਰਮਿਕ ਭਾਵਨਾਵਾਂ ਆਹਤ ਹੁੰਦੀਆਂ। ਹੁਣ ਦਰਬਾਰ ਸਾਹਿਬ ਤੇ ਹਮਲਾ ਜਿਹੜਾ ਵਾ, ਉਹਨੂੰ ਕਿਵੇਂ ਜਸਟੀਫਾਈ ਤੁਸੀਂ ਕਰ ਸਕਦੇ ਹੋ?
ਠੀਕ ਹੈ।
ਤੋ ਉਸ ਹਮਲੇ ਦਾ ਜਵਾਬ ਜਿਹੜਾ ਦਿੱਤਾ ਗਿਆ ਤੇ ਉਸ ਨੂੰ ਅਸੀਂ ਕਿਵੇਂ ਨੈਗੇਟਿਵ ਕਹਿ ਸਕਦੇ ਹਾਂ?
ਹੂੰ
ਉਹਨੂੰ ਅਸੀਂ ਗੱਲ ਕਰਾਂਗੇ ਹੀ ਕਰਾਂਗੇ।
ਹੂੰ
ਜਦੋਂ ਚੁਰਾਸੀ ਜੂਨ ਦਾ ਗੱਲ ਆਏਗੀ ਤੇ ਫਿਰ ਚੁਰਾਸੀ ਜਿਹੜੀ ਆ ਨਵੰਬਰ ਕਿੰਨਾ ਅਕਤੂਬਰ ਦੀ ਗੱਲ ਵੀ ਆਏਗੀ, ਇਕੱਤੀ ਅਕਤੂਬਰ ਦੀ। ਸੋ ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਕਿ ਸਰਕਾਰ ਇਸ ਤਰ੍ਹਾਂ ਦੀਆਂ ਜਿਹੜੀਆਂ ਸ਼ਰਤਾਂ ਨੇ ਜਾਂ ਪਾਬੰਦੀਆਂ ਨੇ, ਉਹਨਾਂ ਨੂੰ ਵਿਚਾਰ ਕਰੇ, ਤਾਂ ਕਿ ਜਿਹੜੇ ਉਹਨਾਂ ਦੇ ਦੇਸ਼ ਦੇ ਨਾਗਰਿਕ ਨੇ ਉਹ ਜਿਹੜੇ ਆ, ਇਕੱਲੇ ਸਾਡੇ ਲਈ ਨਹੀਂ, ਹੋਰ ਕਿਸੇ ਵਾਸਤੇ ਵੀ ਇਸ ਤਰ੍ਹਾਂ ਦੀ ਕੋਈ ਗੱਲ ਵਾਪਰ ਸਕਦੀ ਹੈ, ਤਾਂ ਕਿ ਇਸ ਤਰ੍ਹਾਂ ਦੇ ਬੰਧਨ ਜਿਹੜੇ ਆ ਉਹਨਾਂ ਤੋਂ ਮੁਕਤ ਕੀਤਾ ਜਾਵੇ।
ਹੂੰ ਠੀਕ ਹੈ ਜੀ। ਹੂੰ ਜੀ, ਠੀਕ ਹੈ, ਸ਼ੁਕਰੀਆ ਅਗਰਵਾਲ ਸਾਹਿਬ, ਗੱਲਬਾਤ ਲਈ ਧੰਨਵਾਦ ਹੈ। ਤਾਂ ਇੱਕ ਕਦਮ ਅੱਗੇ ਵੱਧ ਕੇ SGPC ਮੈਂਬਰ ਜਿਹੜੇ ਨੇ ਉਹ ਆਪਣੀ ਗੱਲ ਰੱਖ ਰਹੇ ਸਨ। ਉਹਨਾਂ ਨੇ ਕਿਹਾ ਕਿ ਬੇਸ਼ੱਕ ਸਾਡਾ ਚੈਨਲ ਇੱਕ ਹਫ਼ਤੇ ਲਈ ਸਸਪੈਂਡ ਕਰ ਦਿੱਤਾ ਗਿਆ, ਪਰ ਜੋ ਅਸੀਂ ਕੰਟੈਂਟ ਚਲਾਇਆ ਹੈ ਉਹ ਅੱਗੇ ਵਾਸਤੇ ਵੀ ਜਾਰੀ ਰਹੇਗਾ, ਇਸੇ ਤਰੀਕੇ ਜਾਰੀ ਰਹੇਗਾ। ਇਸ ਕਰਕੇ ਜਿਹੜੀਆਂ ਸ਼ਰਤਾਂ ਨੇ YouTube ਦੀਆਂ, ਉਹਨਾਂ ਨੂੰ ਹੀ ਵਿਚਾਰ ਕਰਨਾ ਹੋਏਗਾ ਕਿ ਕਿਸ ਤਰੀਕੇ ਦਰੁਸਤ ਕੀਤਾ ਜਾ ਸਕਦਾ ਹੈ।